ਸਤਿ ਸ਼੍ਰੀ ਅਕਾਲ ਪਿਆਰੇ ਬੱਚੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Azmin Education ਤੇ। ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ। ਤੀਜੀ ਤੋਂ ਪੰਜਵੀਂ ਜਮਾਤ ਦੇ ਮਿਸ਼ਨ ਸਮਰਥ ਦਾ ਪੰਜਾਬੀ ਦਾ ਜਿਹੜੀ ਵਰਕਸ਼ੀਟਾਂ ਉਹ ਹੋ ਰਹੀਆਂ ਨੇ, ਉਸੇ ਲੜੀ ਵਿੱਚ ਅੱਜ ਅਸੀਂ ਕਰਾਂਗੇ ਚੈਪਟਰ ਸਹੀ ਗੱਲ। ਰਾਜ ਆਪਣੇ ਦਾਦਾ ਜੀ ਨਾਲ ਖੇਤ ਜਾ ਰਿਹਾ ਸੀ। ਸੜਕ ਦੇ ਕਿਨਾਰੇ ਇੱਕ ਸੁੱਕਾ ਟਾਹਲੀ ਦਾ ਦਰਖਤ ਦਿਖਾਈ ਦਿੱਤਾ। ਰਾਜ ਨੇ ਪੁੱਛਿਆ, ਦਾਦਾ ਜੀ, ਇਹ ਕਿਉਂ ਸੁੱਕ ਗਿਆ ਹੈ? ਦਾਦਾ ਜੀ ਲੰਬਾ ਹੁੱਕਾ ਭਰ ਕੇ ਬੋਲੇ, ਪੁੱਤਰ, ਇਸ ਦੀਆਂ ਜੜ੍ਹਾਂ ਨੂੰ ਪਾਣੀ ਨਾ ਮਿਲਣ ਕਰਕੇ ਹੀ ਸੁੱਕ ਗਿਆ ਹੈ। ਰਾਜ ਨੇ ਹੈਰਾਨ ਹੋ ਕੇ ਪੁੱਛਿਆ, ਦਾਦਾ ਜੀ, ਪਾਣੀ ਕਿਉਂ ਨਹੀਂ ਮਿਲਿਆ? ਦਾਦਾ ਜੀ ਨੇ ਉਦਾਸ ਹੋ ਕੇ ਦੱਸਿਆ, ਪੁੱਤਰ, ਸਾਡੀਆਂ ਗਲਤੀਆਂ ਕਾਰਨ ਪਾਣੀ ਬਹੁਤ ਡੂੰਘਾ ਚਲਾ ਗਿਆ ਹੈ। ਅਸੀਂ ਨਵੇਂ ਦਰਖਤ ਲਗਾਉਣ ਦੀ ਬਜਾਏ ਦਰਖਤਾਂ ਨੂੰ ਲਗਾਤਾਰ ਵੱਢ ਰਹੇ ਹਾਂ, ਜਿਸ ਕਾਰਨ ਮੀਂਹ ਘੱਟ ਪੈ ਰਹੇ ਹਨ ਅਤੇ ਦਰਖਤਾਂ ਦੀਆਂ ਜੜ੍ਹਾਂ ਨੂੰ ਪਾਣੀ ਨਹੀਂ ਮਿਲ ਰਿਹਾ। ਰਾਜ ਨੇ ਬਹੁਤ ਗੰਭੀਰ ਹੋ ਕੇ ਕਿਹਾ, ਦਾਦਾ ਜੀ, ਜਦੋਂ ਤੱਕ ਅਸੀਂ ਜਵਾਨ ਹੋਵਾਂਗੇ, ਉਦੋਂ ਤੱਕ ਸਾਰੇ ਦਰਖਤ ਸੁੱਕ ਜਾਣਗੇ ਅਤੇ ਪਾਣੀ ਹੋਰ ਡੂੰਘਾ ਚਲਾ ਜਾਵੇਗਾ। ਦਾਦਾ ਜੀ ਨੇ ਡੱਕੇ ਨਾਲ ਮਿੱਟੀ ਪੁੱਟੀ ਹੋਈ ਉਹ ਲੰਬਾ ਸਾਹ ਭਰਦਿਆਂ ਕਿਹਾ, ਹਾਂ ਪੁੱਤਰ, ਤੂੰ ਸਹੀ ਕਿਹਾ। ਜੇਕਰ ਇਸ ਦਾ ਕੋਈ ਜਲਦੀ ਹੱਲ ਨਾ ਲੱਭਿਆ ਤਾਂ ਹਾਲਾਤ ਹੋਰ ਖਰਾਬ ਹੋਣਗੇ। ਰਾਜ ਨੇ ਮੁਸਕਰਾ ਕੇ ਵੇਖਿਆ ਤੇ ਕਿਹਾ, ਦਾਦਾ ਜੀ, ਫਿਰ ਤਾਂ ਆਪਾਂ ਅਜਿਹੀਆਂ ਫਸਲਾਂ ਲਾਉਣੀਆਂ ਸ਼ੁਰੂ ਕਰੀਏ ਜਿਨ੍ਹਾਂ ਦੀ ਸਿੰਚਾਈ ਲਈ ਪਾਣੀ ਦੀ ਵਰਤੋਂ ਘੱਟ ਹੁੰਦੀ ਹੈ। ਇਸ ਦੇ ਨਾਲ ਹੀ ਵੱਧ ਤੋਂ ਵੱਧ ਪੌਦੇ ਲਾਈਏ ਅਤੇ ਹੋਰਾਂ ਨੂੰ ਵੀ ਪ੍ਰੇਰਿਤ ਕਰੀਏ। ਇਸ ਨਾਲ ਧਰਤੀ ਵੀ ਹਰੀ ਭਰੀ ਹੋ ਜਾਵੇਗੀ ਅਤੇ ਮੀਂਹ ਵੱਧ ਪੈਣਗੇ, ਪਾਣੀ ਦਾ ਪੱਧਰ ਵੀ ਉੱਚਾ ਹੋ ਜਾਵੇਗਾ। ਰਾਜ ਦੀਆਂ ਗੱਲਾਂ ਸੁਣ ਦਾਦਾ ਜੀ ਦੀਆਂ ਅੱਖਾਂ ਵਿੱਚ ਚਮਕ ਆ ਗਈ। ਉਹਨਾਂ ਨੇ ਸੋਚਿਆ ਕਿ ਅਗਾਂਹਵਧੂ ਸੋਚ ਹੀ ਅਜਿਹੀਆਂ ਸਮੱਸਿਆਵਾਂ ਨੂੰ ਹੱਲ ਕਰ ਸਕਦੀਆਂ ਹਨ। ਰਾਜ ਨੂੰ ਸ਼ਾਬਾਸ਼ੀ ਦਿੰਦੇ ਹੋਏ ਦਾਦਾ ਜੀ ਨੇ ਕਿਹਾ, ਵਾਹ ਪੁੱਤਰਾ, ਤੇਰੀ ਗੱਲ ਸੁਣ ਕੇ ਚਿੱਤ ਰਾਜ਼ੀ ਹੋ ਗਿਆ। ਹੁਣ ਤੁਸੀਂ ਵੀ ਆਉਣ ਵਾਲੀਆਂ ਪੀੜ੍ਹੀਆਂ ਲਈ ਸਹੀ ਹੱਲ ਲੱਭ ਕੇ ਦਾਦ ਸਿਰੇ ਬਣਨਾ। ਹੁਣ ਮੈਨੂੰ ਫਿਕਰ ਨਹੀਂ। ਇਹ ਕਹਿੰਦਿਆਂ ਦਾਦਾ ਜੀ ਨੇ ਰਾਜ ਨੂੰ ਸਾਈਕਲ 'ਤੇ ਬਿਠਾਇਆ ਅਤੇ ਪੈਡਲ ਮਾਰ ਮੋਟਰ ਵੱਲ ਨੂੰ ਹੋ ਤੁਰੇ। ਠੀਕ ਹੈ ਬੱਚੋ, ਤੇ ਇਹਦੇ ਨਾਲ ਮਿਲਦੇ ਪ੍ਰਸ਼ਨ ਕਰਦੇ ਹਾਂ। ਪਹਿਲਾ ਪ੍ਰਸ਼ਨ ਹੈ, ਰਾਜ ਨੂੰ ਸੜਕ ਕਿਨਾਰੇ ਕੀ ਦਿਖਾਈ ਦਿੱਤਾ? ਤੇ ਪਿਆਰੇ ਬੱਚੋ, ਰਾਜ ਨੂੰ ਸੜਕ ਕਿਨਾਰੇ ਸੁੱਕੀ ਹੋਈ ਟਾਹਲੀ ਦਾ ਇੱਕ ਦਰਖਤ ਦਿਖਾਈ ਦਿੱਤਾ। ਸੜਕ ਕਿਨਾਰੇ ਆਉਣਾ ਤਾਂ ਸੁੱਕੀ ਹੋਈ ਟਾਹਲੀ ਦਾ ਦਰਖਤ ਦਿਖਾਈ ਦਿੱਤਾ। ਪੁੱਤਰ, ਸਾਡੀਆਂ ਗਲਤੀਆਂ ਕਾਰਨ ਪਾਣੀ ਬਹੁਤ ਡੂੰਘਾ ਚਲਾ ਗਿਆ ਹੈ। ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ? ਇਹ ਸ਼ਬਦ ਦਾਦਾ ਜੀ ਨੇ ਰਾਜ ਨੂੰ ਕਹੇ। ਠੀਕ ਹੈ ਜੀ। ਅੱਗੇ ਹੈ, ਦਰਖਤ ਦੀਆਂ ਜੜ੍ਹਾਂ ਦੇ ਸੁੱਕਣ ਦਾ ਕੀ ਕਾਰਨ ਹੈ? ਤਾਂ ਇਹਦਾ ਉੱਤਰ ਆਏਗਾ ਪਿਆਰੇ ਬੱਚੋ, ਦਰਖਤ ਦੀਆਂ ਜੜ੍ਹਾਂ ਸੁੱਕਣ ਦਾ ਕਾਰਨ ਉਹਨਾਂ ਨੂੰ ਪਾਣੀ ਨਾ ਮਿਲਣਾ ਸੀ, ਕਿਉਂਕਿ ਪਾਣੀ ਸਾਡੀ ਗਲਤੀ ਕਾਰਨ ਬਹੁਤ ਡੂੰਘੇ ਚਲੇ ਗਏ।
ਅਗਲਾ ਪ੍ਰਸ਼ਨ ਹੈ ਪ੍ਰਸ਼ਨ ਨੰਬਰ ਚਾਰ, ਰਾਜ ਦੀਆਂ ਕਿਹੜੀਆਂ ਗੱਲਾਂ ਨੂੰ ਸੁਣ ਕੇ ਦਾਦਾ ਜੀ ਦੀਆਂ ਅੱਖਾਂ ਵਿੱਚ ਚਮਕ ਆ ਗਈ? ਰਾਜ ਨੇ ਕਿਹਾ ਕਿ ਸਾਨੂੰ ਅਜਿਹੀਆਂ ਫਸਲਾਂ ਬੀਜਣੀਆਂ ਚਾਹੀਦੀਆਂ ਹਨ ਜਿਨ੍ਹਾਂ ਨੂੰ ਘੱਟ ਸਿੰਚਾਈ ਦੀ ਲੋੜ ਪਵੇ ਅਤੇ ਸਾਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਹਨ, ਇਸ ਨੂੰ ਧਰਤੀ ਹਰੀ ਭਰੀ ਹੋ ਜਾਵੇਗੀ। ਇਹ ਗੱਲਾਂ ਸੁਣ ਕੇ ਦਾਦਾ ਜੀ ਦੀਆਂ ਅੱਖਾਂ ਵਿੱਚ ਚਮਕ ਆ ਗਈ। ਪਾਣੀ ਦੀ ਸੰਭਾਲ ਲਈ ਸਾਨੂੰ ਕੀ ਕੀ ਕਰਨਾ ਚਾਹੀਦਾ ਹੈ? ਆਪਣੇ ਸ਼ਬਦਾਂ ਵਿੱਚ ਲਿਖੋ। ਪਾਣੀ ਦੀ ਸੰਭਾਲ ਲਈ ਸਾਨੂੰ ਇਹ ਕਦਮ ਚੁੱਕਣੇ ਚਾਹੀਦੇ ਹਨ। ਪਹਿਲਾ ਕਦਮ ਹੈ, ਪਾਣੀ ਦੀ ਬਰਬਾਦੀ ਰੋਕੋ। ਨੱਕੇ ਨੂੰ ਨਲਕੇ ਨੂੰ ਚੱਲਦਾ ਨਾ ਛੱਡੋ। ਬ ਬੁਰਸ਼ ਜਾਂ ਨਹਾਉਣ ਸਮੇਂ ਘੱਟ ਪਾਣੀ ਦੀ ਵਰਤੋਂ ਕਰਨੀ। ਵਰਖਾ ਦਾ ਪਾਣੀ ਸੰਭਾਲੋ। ਘਰ ਦੀ ਛੱਤ 'ਤੇ ਰੇਨ ਵਾਟਰ ਹਾਰਵੈਸਟਿੰਗ ਸਿਸਟਮ ਲਗਾਓ ਅਤੇ ਵਰਖਾ ਦਾ ਪਾਣੀ ਇਕੱਠਾ ਕਰੋ। ਪਾਣੀ ਦੀ ਮੁੜ ਵਰਤੋਂ। ਧੋਤੇ ਕੱਪੜਿਆਂ ਦਾ ਪਾਣੀ ਬੂਟੇ ਪਾਉਣ ਜਾਂ ਸਫਾਈ ਲਈ ਵਰਤੋ। ਜਾਗਰੂਕਤਾ ਫੈਲਾਉਣੀ। ਦੋਸਤਾਂ ਅਤੇ ਪਰਿਵਾਰ ਨੂੰ ਪਾਣੀ ਦੀ ਕੀਮਤ ਸਮਝਾਓ ਅਤੇ ਸੰਭਾਲਣ ਲਈ ਪ੍ਰੇਰਿਤ ਕਰਨਾ। ਸਿਰਜਣਾਤਮਕ ਪਰਖ। ਰੁੱਖ ਲਿਖਣੇ ਨੇ, ਕਿਹੜੇ ਕਿਹੜੇ ਰੁੱਖ ਨੇ? ਤਾਂ ਪਹਿਲਾ ਰੁੱਖ ਹੈ ਜਾਮਣ, ਤੂਤ, ਅਮਰੂਦ, ਬੇਰੀ, ਸਾਗਵਾਨ, ਖੈਰ, ਚੰਦਨ, ਬੋਹੜ, ਪਿੱਪਲ, ਕਿੱਕਰ, ਟਾਹਲੀ, ਅੰਬ, ਨਿੰਮ ਅਤੇ ਸ਼ੀਸ਼ਮ। ਤਾਂ ਬੱਚਿਓ, ਇਹ ਰੁੱਖਾਂ ਦੇ ਨਾਂ ਨੇ, ਤੁਸੀਂ ਵੀ ਆਪਣੇ ਅਕੋਰਡਿੰਗ ਹੋਰ ਰੁੱਖ ਲਿਖ ਸਕਦੇ ਹੋ। ਅਗਲਾ ਪ੍ਰਸ਼ਨ ਹੈ ਪੰਜਾਬੀ ਦੀ ਕਾਪੀ ਹੈ, ਸੋਰੀ, ਅਗਲਾ ਚੈਪਟਰ ਹੈ ਪੰਜਾਬੀ ਦੀ ਕਾਪੀ। ਅੱਜ ਅੰਜਲੀ ਦਾ ਸਕੂਲ ਜਾਣ ਦਾ ਮਨ ਨਹੀਂ ਸੀ। ਮਾਂ ਨੇ ਉੱਚੀ ਆਵਾਜ਼ ਵਿੱਚ ਕਿਹਾ, ਅੰਜਲੀ, ਕੀ ਤੂੰ ਅੱਜ ਸਕੂਲ ਨਹੀਂ ਜਾਣਾ? ਅੰਜਲੀ ਨੇ ਬਿਸਤਰ 'ਤੇ ਪਏ ਪਏ ਹੀ ਕਿਹਾ, ਮਾਂ, ਅੱਜ ਮੇਰਾ ਸਕੂਲ ਜਾਣ ਦਾ ਮਨ ਨਹੀਂ ਹੈ। ਇਸ ਤੋਂ ਪਹਿਲਾਂ ਕਿ ਮਾਂ ਹੋਰ ਸਵਾਲ ਪੁੱਛਦੀ, ਸਕੂਲ ਬੱਸ ਪਹਿਲਾਂ ਹੀ ਦੋ ਵਾਰ ਹਾਰਨ ਵਜਾ ਕੇ ਜਾ ਚੁੱਕੀ ਸੀ। ਤਕਰੀਬਨ ਦੋ ਘੰਟੇ ਬਾਅਦ ਜਦੋਂ ਅੰਜਲੀ ਸੌਂ ਕੇ ਉੱਠੀ ਤਾਂ ਉਹ ਬਹੁਤ ਉਦਾਸ ਸੀ। ਮਾਂ ਉਸ ਕੋਲ ਗਈ, ਪਰ ਅੰਜਲੀ ਅੱਖਾਂ ਬੰਦ ਕਰਕੇ ਪਈ ਰਹੀ। ਮਾਂ ਨੇ ਅੰਜਲੀ ਨੂੰ ਸਵੇਰ ਦਾ ਭੋਜਨ ਕਰਨ ਲਈ ਕਿਹਾ, ਪਰ ਉਸ ਤੋਂ ਕੋਈ ਜਵਾਬ ਨਹੀਂ ਦਿੱਤਾ। ਸਵੇਰ ਤੋਂ ਦੁਪਹਿਰ ਹੋ ਗਈ। ਇਸ ਵਾਰ ਮਾਂ ਨੇ ਅੰਜਲੀ ਨੂੰ ਕਿਹਾ, ਤੂੰ ਸਕੂਲ ਤਾਂ ਨਹੀਂ ਗਈ, ਪਰ ਘੱਟੋ ਘੱਟ ਕੁਝ ਖਾ ਕੇ ਪੜ੍ਹ ਤਾਂ ਲੈ। ਅੰਜਲੀ ਨੇ ਚੁੱਪਚਾਪ ਆਪਣੇ ਕਮਰੇ ਵਿੱਚ ਜਾ ਕੇ ਬੈਗ ਖੋਲ੍ਹਿਆ ਅਤੇ ਪੰਜਾਬੀ ਦੀ ਕਾਪੀ ਕੱਢ ਲਈ। ਕਾਪੀ ਦੇ ਕੁਝ ਪੰਨੇ ਪਲਟੇ। ਇੱਕ ਪੰਨੇ 'ਤੇ ਸਟਾਰ ਬਣਿਆ ਹੋਇਆ ਸੀ। ਦੂਜੇ ਪੰਨੇ 'ਤੇ ਇੱਕ ਛੋਟਾ ਜਿਹਾ ਮੁਸਕਰਾਉਂਦਾ ਹੋਇਆ ਚਿਹਰਾ ਬਣਿਆ ਹੋਇਆ ਸੀ। ਕੁਝ ਥਾਵਾਂ 'ਤੇ ਕੀਤੀਆਂ ਗਈਆਂ ਗਲਤੀਆਂ ਠੀਕ ਕਰਕੇ ਲਿਖੀਆਂ ਹੋਈਆਂ ਸਨ। ਕਾਪੀ ਦੇ ਪੰਨੇ 'ਤੇ ਅਮਨ ਮੈਡਮ ਦੇ ਹਸਤਾਖਰ ਸਨ।
ਅੰਜਲੀ ਨੇ ਪਿਆਰ ਨਾਲ ਮੈਡਮ ਦੇ ਨਾਂ 'ਤੇ ਹੱਥ ਫੇਰਿਆ। ਅੱਜ ਤੋਂ ਉਸ ਦੀ ਸਭ ਤੋਂ ਪਿਆਰੀ ਅਧਿਆਪਿਕਾ ਉਸ ਨੂੰ ਸਕੂਲ ਵਿੱਚ ਨਹੀਂ ਦਿਖੇਗੀ। ਉਸ ਦੀਆਂ ਅੱਖਾਂ ਵਿੱਚੋਂ ਇੱਕ ਹੰਝੂ ਡਿੱਗਿਆ। ਉਸ ਨੇ ਕਾਪੀ ਬੰਦ ਕੀਤੀ ਅਤੇ ਉਸ ਨੂੰ ਗਲ ਨਾਲ ਲਾ ਲਿਆ। ਚਲੋ ਪ੍ਰਸ਼ਨ ਕਰਦੇ ਹਾਂ। ਤੂੰ ਸਕੂਲ ਤਾਂ ਨਹੀਂ ਗਈ, ਪਰ ਘੱਟੋ ਘੱਟ ਕੁਝ ਖਾ ਕੇ ਪੜ੍ਹ ਤਾਂ ਲੈ। ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ? ਇਹ ਸ਼ਬਦ ਅੰਜਲੀ ਦੀ ਮਾਂ ਨੇ ਅੰਜਲੀ ਨੂੰ ਕਹੇ। ਅੰਜਲੀ ਨੇ ਪਿਆਰ ਨਾਲ ਕੀ ਕੀਤਾ? ਅੰਜਲੀ ਨੇ ਪਿਆਰ ਨਾਲ ਅਮਨ ਮੈਡਮ ਦੇ ਨਾਂ 'ਤੇ ਹੱਥ ਫੇਰਿਆ। ਅੰਜਲੀ ਦੀ ਉਦਾਸੀ ਦਾ ਕੀ ਕਾਰਨ ਸੀ? ਕਿਉਂਕਿ ਅੰਜਲੀ ਦੀ ਪਸੰਦ ਦੀ ਅਮਨ ਮੈਡਮ, ਜੋ ਕਿ ਪੰਜਾਬੀ ਦੀ ਮੈਡਮ ਸੀ, ਸਕੂਲ ਵਿੱਚ ਨਹੀਂ ਦਿਖੇਗੀ, ਕਿਉਂਕਿ ਉਹ ਸਕੂਲ ਛੱਡ ਕੇ ਕਿਤੇ ਹੋਰ ਜਾ ਰਹੇ ਸੀ। ਜੇਕਰ ਤੁਸੀਂ ਅੰਜਲੀ ਦੀ ਥਾਂ ਹੁੰਦੇ ਤਾਂ ਕਿਹੋ ਜਿਹਾ ਮਹਿਸੂਸ ਕਰਦੇ? ਜੇ ਮੈਂ ਅੰਜਲੀ ਦੀ ਥਾਂ ਹੁੰਦਾ ਤਾਂ ਮੈਂ ਵੀ ਅੰਜਲੀ ਦੀ ਤਰ੍ਹਾਂ ਉਦਾਸ ਹੀ ਹੋਣਾ ਸੀ, ਕਿਉਂਕਿ ਵਧੀਆ ਅਤੇ ਪਿਆਰੇ ਅਧਿਆਪਕ ਦੇ ਜਾਣ ਨਾਲ ਹਰੇਕ ਬੱਚੇ ਦਾ ਮਨ ਉਦਾਸ ਹੁੰਦਾ ਹੈ। ਹੇਠ ਦਿੱਤੇ ਸ਼ਬਦਾਂ ਨੂੰ ਸ਼ੁੱਧ ਕਰਕੇ ਦੇਖੋ। ਇਹ ਹੈ ਸਕੂਲ, ਬਿਸਤਰ ਨੂੰ ਲਿਖਾਂਗੇ ਬਿਸਤਰ, ਚਿਹਰਾ ਨੂੰ ਲਿਖਾਂਗੇ ਚਿਹਰਾ, ਪੀ ਆਰ ਨੂੰ ਲਿਖਾਂਗੇ ਪਿਆਰ। ਆਪਣੇ ਮਨਪਸੰਦ ਅਧਿਆਪਕ ਨੂੰ ਖੱਤ ਲਿਖੋ। ਆਪਣੇ ਮਨਪਸੰਦ ਅਧਿਆਪਕ ਨੂੰ ਖੱਤ ਲਿਖ ਰਹੇ ਹਾਂ। ਸੇਵਾ ਵਿਖੇ ਸੇਵਾ ਵਿੱਚ ਸ਼੍ਰੀਮਤੀ ਕੁਲਵਿੰਦਰ ਕੌਰ ਜੀ, ਮੇਰੀ ਪਿਆਰੀ ਅਧਿਆਪਕ। ਸਤਿ ਸ਼੍ਰੀ ਅਕਾਲ ਮੈਡਮ ਜੀ, ਮੈਂ ਤੁਹਾਡੀ ਕਲਾਸ ਦੀ ਵਿਦਿਆਰਥਣ ਸਿਮਰਨ ਹਾਂ। ਮੈਨੂੰ ਤੁਸੀਂ ਬਹੁਤ ਪਸੰਦ ਹੋ, ਕਿਉਂਕਿ ਤੁਸੀਂ ਸਾਨੂੰ ਪੜ੍ਹਾਉਂਦੇ ਸਮੇਂ ਬੜੀ ਸਾਦਗੀ ਅਤੇ ਪਿਆਰ ਨਾਲ ਸਮਝਾਉਂਦੇ ਹੋ। ਤੁਹਾਡਾ ਸਭ ਨੂੰ ਬਰਾਬਰ ਪਿਆਰ ਦੇਣਾ ਅਤੇ ਹਰ ਸਵਾਲ ਦਾ ਧੀਰਜ ਨਾਲ ਜਵਾਬ ਦੇਣਾ ਮੈਨੂੰ ਬਹੁਤ ਚੰਗਾ ਲੱਗਦਾ ਹੈ। ਤੁਸੀਂ ਹਮੇਸ਼ਾ ਸਾਨੂੰ ਸੱਚਾਈ ਅਤੇ ਮਿਹਨਤ ਦੀ ਸਿੱਖਿਆ ਦਿੰਦੇ ਹੋ, ਜਿਸ ਨਾਲ ਮੈਂ ਆਪਣੇ ਜੀਵਨ ਵਿੱਚ ਅੱਗੇ ਵਧਣਾ ਸਿੱਖਿਆ। ਤੁਹਾਡੇ ਕਾਰਨ ਹੀ ਮੈਨੂੰ ਪੜ੍ਹਾਈ ਵਿੱਚ ਦਿਲਚਸਪੀ ਵਧੀ ਹੈ। ਤੁਸੀਂ ਸਾਡੇ ਲਈ ਇੱਕ ਪ੍ਰੇਰਣਾ ਹੋ। ਤੁਹਾਡੀ ਵਿਦਿਆਰਥਣ ਸਿਮਰਨ, ਕਲਾਸ ਅੱਠਵੀਂ, ਪੰਦਰਾਂ ਮਈ ਦੋ ਹਜ਼ਾਰ ਪੱਚੀ। ਤਾਂ ਤੁਸੀਂ ਇਸ ਤਰ੍ਹਾਂ ਲਿਖ ਸਕਦੇ ਹੋ ਬੱਚੋ, ਜਾਂ ਇਸ ਤੋਂ ਇਲਾਵਾ ਵੀ ਤੁਸੀਂ ਆਪਣੇ ਅਕੋਰਡਿੰਗ ਕੋਈ ਖੱਤ ਲਿਖ ਸਕਦੇ ਹੋ। ਤਾਂ ਪਿਆਰੇ ਬੱਚੋ, ਇਹ ਸੀ ਸਾਡਾ YouTube channel, ਇਸ ਨੂੰ ਸਬਸਕ੍ਰਾਈਬ ਕਰੋ, ਅਸੀਂ ਤੁਹਾਡਾ ਬਹੁਤ ਧੰਨਵਾਦੀ ਹੋਵਾਂਗਾ। ਸ਼ੇਅਰ ਕਰੋ ਆਪਣੇ ਦੋਸਤਾਂ, ਮਿੱਤਰਾਂ, ਸਹੇਲੀ, ਟੀਚਰਾਂ ਨਾਲ, ਇਸ ਲਈ ਵੀ ਅਸੀਂ ਤੁਹਾਡਾ ਬਹੁਤ ਧੰਨਵਾਦੀ ਹੋਵਾਂਗੇ। ਜਿਉਂਦੇ ਵਸਦੇ ਰਹੋ।